ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਇਸ ਟਾਈਮ ਮੈਂ ghaggar ਦਰਿਆ ਦੇ ਬਿਲਕੁਲ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਮੇਰੇ ਮਗਰ ghaggar ਦਰਿਆ ਦੀਆਂ ਦੇਖ ਸਕਦੇ ਹੋਗੇ। ਬਿਲਕੁਲ ਵਿਚਕਾਰ ghaggar ਦੇ ਵਿੱਚ ਮੌਜੂਦ ਹਾਂ ਮੈਂ। ਥੋੜ੍ਹਾ ਥੋੜ੍ਹਾ ਪਾਣੀ ghaggar ਦੇ ਵਿੱਚ ਮੌਜੂਦ ਹੈ। ਜੇ ਆਪਾਂ ਗੱਲਬਾਤ ghaggar ਦਰਿਆ ਦੇ ਉੱਪਰ ਆਏ ਹੋਏ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਬਾਰੇ ਕਰਨੀ ਹੈ, ਸੋ ਪੂਰੀ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਸੋ ਗੱਲਬਾਤ ਇਹ ਹੈ ਕਿ ghaggar ਦਰਿਆ ਦੇ ਉੱਪਰ ਹੁਣ ਪਿੰਡ ਇੱਥੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੂਰ ਆ, ਪਿੰਡ ਮਕੋੜ ਸਾਹਿਬ ਦੇ ਪੁਲ ਦੇ ਲਵੇ ਕੰਮ ਚੱਲ ਰਿਹਾ ਹੈਗਾ। ਇੱਕ ਜੇਸੀਬੀ ਮਸ਼ੀਨ, ਚਾਰ ਪੰਜ ਟਰੈਕਟਰ ਜਿਹੜੀ ਮਿੱਟੀ ਪਾ ਰਹੇ ਨੇ। ਉੱਥੇ ਮਿੱਟੀ ਪਾਉਣ ਦਾ ਕੰਮ ਚੱਲ ਰਿਹਾ। ਨਾ ਹੀ ਪੁਰਾਣੇ ਬੰਨ੍ਹ ਦੇ ਉੱਪਰ ਕੋਈ ਥੈਲੇ ਲਾਏ ਜਾ ਰਹੇ ਨੇ, ਨਾ ਹੀ ਕਿਸੇ ਪ੍ਰਕਾਰ ਦੇ ਕੋਈ ਪੱਥਰ ਸੁੱਟੇ ਗਏ ਨੇ ਵੀ ਪਹਿਲਾਂ ਨਾਲੋਂ ਮਜ਼ਬੂਤੀ ਜ਼ਿਆਦਾ ਹੋਵੇ। ਜਿੰਨੇ ਬੰਨ੍ਹ ਪਿਛਲੀ ਵਾਰ ਬੰਨੇ ਗਏ, ਸਾਰੇ ਬੰਨ੍ਹ ਉਹ ਕਮਜ਼ੋਰ ਹੋਏ ਨੇ। ਸੋ ਇਹ ਤਸਵੀਰਾਂ ਨੇ ਪਿੰਡ ਮਕੋੜ ਸਾਹਿਬ ਤੋਂ ਪਿੰਡ ਫੂਲਦ ਦੇ ਵਿਚਕਾਰ ਦੀਆਂ, ghaggar ਦਰਿਆ ਦੀਆਂ। ਸੋ ਗੱਲਬਾਤ ਇਹ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਆਏ ਸੀਗੇ, ਕਿ ਲੋਕਾਂ ਦੀ ਉਹ ਸਲਾਹ ਲੈਣਗੇ ਕਿ ਆਖਿਰਕਾਰ ghaggar ਦਰਿਆ ਦੇ ਉੱਪਰ ਕਿਹੋ ਜਿਹਾ ਕੰਮਕਾਰ ਹੋਣਾ ਚਾਹੀਦਾ ਹੈ, ਕਿਹੋ ਜਿਹੇ ਜਿਹੜੇ ਕੀ ਸਲਾਹ ਦਿੰਦੇ ਨੇ ਲੋਕ ਉਹਨਾਂ ਨੂੰ। ਪਰ ਹੋਇਆ ਕੀ ਹੋਇਆ ਇਸ ਤੋਂ ਉਲਟ ਹੀ ਹੈ। ਕੀ ਉਲਟ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਘੰਟਾ ਵੀਹ ਮਿੰਟ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਇੱਥੋਂ ਤੁਰਦੇ ਬਣੇ। ਨਾ ਹੀ ਕਿਸੇ ਤੋਂ ਸਲਾਹ ਲਈ ਗਈ, ਨਾ ਹੀ ਕਿਸੇ ਨੇ ਉਹਨਾਂ ਨੂੰ ਉੱਠ ਕੇ ਸਲਾਹ ਦਿੱਤੀ ਕਿ ghaggar ਕਿੱਥੇ ਕਿੱਥੇ ਕਮਜ਼ੋਰ ਹੈ ਤੇ ਕਿੱਥੇ ghaggar ਨੂੰ ਜਿਹੜਾ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਕਿੱਥੇ ਥੈਲੇ ਲਗਾਉਣ ਦੀ ਜ਼ਰੂਰਤ ਹੈ, ਕਿੱਥੇ ਕੰਮ ਮਿੱਟੀ ਪਾਉਣ ਦੀ ਜ਼ਰੂਰਤ ਹੈ, ਕਿੱਥੋਂ ghaggar ਦੇ ਵਿੱਚੋਂ ਜਿਹੜੀ ਉਹ ਮਿੱਟੀ ਕੱਢ ਕੇ ਬਾਹਰ ਕਿਨਾਰਿਆਂ ਤੇ ਸੁੱਟਣ ਦੀ ਜ਼ਰੂਰਤ ਹੈਗੀ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵੀ ਗੱਲ ਜੇ ਉਸ ਇੱਕ ਘੰਟਾ ਵੀਹ ਮਿੰਟਾਂ ਦੇ ਵਿੱਚ ਕੰਮ ਦੀ ਕੀਤੀ ਹੋਵੇ ਤਾਂ ਤੁਸੀਂ ਜਿਹੜਾ ਵੀਡੀਓ ਦੇਖੀ ਹੋਣੀ ਤਾਂ ਤੁਸੀਂ ਇਸ ਦੇ ਵਿੱਚ ਕਮੈਂਟ ਕਰਕੇ ਕਹਿ ਸਕਦੇ ਹੋ ਕਿ ਹਾਂ, ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਜਿਹੜੀ ਕੰਮ ਦੀ ਉਹ ਕੀਤੀ ਹੈ। ਸਾਰੀ ਗੱਲਬਾਤ ਕਰਾਂ ਕਰਾਂਗੇ। ਪਹਿਲੀ ਗੱਲ ਉਹ ਉਹਨਾਂ ਬੇਸ਼ਰਮ ਲੋਕਾਂ ਲਈ ਜਿਹੜੇ ਗੁਰੂ ਘਰ ਦੇ ਵਿੱਚ ਉੱਥੇ ਬੈਠ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਭਾਸ਼ਣ ਸੁਣਦੇ ਰਹੇ, ਜਿਹਦੇ ਵਿੱਚ ਅਕਾਲੀ ਵੀ ਉਹਨਾਂ ਨੇ ਹਾਸੋਹੀਣੀਆਂ ਗੱਲਾਂ ਕੀਤੀਆਂ, ਕਾਂਗਰਸ ਬਾਰੇ ਵੀ ਹਾਸੋਹੀਣੀਆਂ ਗੱਲਾਂ ਕੀਤੀਆਂ, ਆਪਦੇ ਚਰਚੇ ਦੱਸੇ ਵੀ ਉਹ ਕੀ ਕੀ ਕੰਮ ਕਰਨ ਜਾ ਰਹੇ ਨੇ, ਕੀ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਉਹ ਕਰਨਗੇ। ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਸੀਗੀ, ਪੰਜਾਬ ਦੇ ਮੁੱਖ ਮੰਤਰੀ ਨੇ ਨਾ ਤਾਂ ਕਿਸੇ ਦੀ ਉੱਥੇ ਸਲਾਹ ਲਈ, ਨਾ ਹੀ ਕਿਸੇ ਤੋਂ ਪੁੱਛਿਆ ਕਿ ਉੱਠ ਕੇ ਦੱਸੋ ghaggar ਦੇ ਬਾਰੇ ਕੀ ਕਹਿਣਾ ਹੈ। ਬੇਸ਼ਰਮ ਲੋਕ ਉਹ ਤਾਂ ਸੀਗੇ ਜਿਹੜੇ ਉੱਥੇ ਬੈਠੇ ਤਾੜੀਆਂ ਮਾਰ ਰਹੇ ਸੀ। ਉਹਨਾਂ ਚੋਂ ਇੱਕ ਵੀ ਬੰਦੇ ਨੇ ਉੱਠ ਕੇ ਇਹ ਨਹੀਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ, ghaggar ਇੰਨੇ ਸਾਲਾਂ ਤੋਂ ਸਾਡਾ ਨੁਕਸਾਨ ਕਰਦਾ ਰਿਹਾ, ਇਹਦਾ ਕੋਈ ਇੱਕ ਵਾਰ 'ਚ ਪੱਕਾ ਹੱਲ ਕਰ ਦਿਓ। ਕਿਉਂ ਵਾਰ-ਵਾਰ ਨਾਲੇ ਤਾਂ ਸਿਆਸੀ ਰੋਟੀਆਂ ਸੇਕੀਆਂ ਜਾਂਦੇ ਨੇ ਇਹਦੇ ਉੱਪਰ, ਨਾਲੇ ਕਰੋੜਾਂ ਰੁਪਈਆ ਜਿਹੜਾ ਅਫਸਰਾਂ ਦੀ ਜੇਬ ਦੇ ਵਿੱਚ ਚਲਾ ਜਾਂਦਾ ਹੈ ghaggar ਦੇ ਨਾਂ ਦੇ ਉੱਪਰ। ਕਰੋੜਾਂ ਰੁਪਈਆ ਜਦੋਂ ghaggar ਟੁੱਟਦਾ ਉਦੋਂ ਸਰਕਾਰ ਦਾ ਖਰਚ ਆ ਜਾਂਦਾ ਹੈ। ਹਰ ਸਾਲ ਕਈ ਕਰੋੜ ਰੁਪਈਆ ਜਿਹੜਾ ghaggar ਦੇ ਉੱਪਰ ਖਰਚ ਹੁੰਦਾ ਹੈਗਾ, ਪਰ ਉਹਦੇ ਬਾਰੇ ਇੱਕ ਵੀ ਬੰਦਾ ਜੇ ਉਸ ਚੀਜ਼ ਦੇ ਬਾਰੇ ਕੋਈ ਉੱਠ ਕੇ ਉੱਥੇ ਬੋਲਿਆ ਹੋਵੇ, ਸਾਰੇ ਆਪਣੇ ਨਿੱਜੀ ਨਿੱਜੀ ਸਵਾਲ ਲੈ ਕੇ ਉੱਥੇ ਉੱਠਦੇ ਰਹੇ। ਕੋਈ ਮੁੱਖ ਮੰਤਰੀ ਦੀ ਤਾਰੀਫ ਕਰਦਾ ਰਿਹਾ, ਕੋਈ ਆਪਣੇ ਨਿੱਜੀ ਕੰਮਕਾਜ ਨੂੰ ਲੈ ਕੇ ਉੱਥੇ ਸਵਾਲ ਕਰਦਾ ਰਿਹਾ, ਜਿਨ੍ਹਾਂ ਤੋਂ ਮੁੱਖ ਮੰਤਰੀ ਵੀ ਤੰਗ ਪਰੇਸ਼ਾਨ ਹੋ ਗਏ ਸੀ। ਉਹ ਵੀਡੀਓ ਵੀ ਤੁਸੀਂ ਚੈਨਲ ਦੇ ਉੱਪਰ ਦੇਖ ਸਕਦੇ ਹੋਗੇ। ਗੱਲ ਆਪਾਂ ਇਸ ਚੀਜ਼ ਦੀ ਕਰਾਂਗੇ, ਹੁਣ ਤੁਹਾਨੂੰ ਦਿਖਾਉਣਾ ghaggar ਦੇ ਹਾਲਾਤ।
ਇਹ ਹੈ ਘੱਗਰ ਦਰਿਆ। ਤੁਸੀਂ ਦੇਖੋ ਪਾਣੀ ਬਹੁਤ ਜ਼ਿਆਦਾ ਘੱਟ ਹੈ, ਸ਼ਾਂਤ ਦਿਖਦਾ ਹੈ। ਜਿੱਥੇ ਅੱਜ ਜਿਸ ਟਾਈਮ ਅੱਜ ਜਿੱਥੇ ਅਸੀਂ ਖੜ੍ਹੇ ਹਾਂ ਘੱਗਰ ਦਰਿਆ ਦੇ ਵਿੱਚ, ਦਸ ਜੁਲਾਈ ਪੰਦਰਾਂ ਜੁਲਾਈ ਤੱਕ ਘੱਗਰ ਦਰਿਆ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਖੜ੍ਹਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ, ਇੱਥੇ ਖੜ੍ਹਿਆ ਨਹੀਂ ਜਾਂਦਾ। ਅੱਗੇ ਜਾ ਕੇ ਵੀ ਤੁਹਾਨੂੰ ਉੱਪਰ ਦੇ ਕਿਨਾਰੇ ਉੱਪਰ ਦੀ ਇਹ ਸਾਰੀ ਚੀਜ਼ ਦਿਖਾਵਾਂ। ਪਹਿਲਾਂ ਤੁਸੀਂ ਇੱਕ ਗੱਲ ਸਮਝ ਲਓ ਕਿ ਘੱਗਰ ਦਰਿਆ ਦੇ ਆਲੇ ਦੁਆਲੇ ਇਹ ਦੇਖੋ ਤੁਸੀਂ ਕਿੰਨੀ ਜ਼ਿਆਦਾ ਮਿੱਟੀ ਜਿਹੜੀ ਅੰਦਰਲੇ ਪਾਸੇ ਬੰਨ ਹਾਲੇ ਫਿਲਹਾਲ ਉੱਥੇ ਹੈਗਾ, ਅੰਦਰਲੇ ਪਾਸੇ ਕਿੰਨੀ ਜ਼ਿਆਦਾ ਮਿੱਟੀ ਜਿਹੜੀ ਉਹ ਪਈ ਹੈਗੀ, ਪਹਾੜ ਬਣੇ ਪਏ ਨੇ, ਜਿਹੜਾ ਇੱਕ ਮੁੱਖ ਕਾਰਨ ਬਣਦਾ ਪਾਣੀ ਦੀ ਡਾਟ ਲੱਗਣ ਦਾ। ਇਹਦੇ ਨਾਲ ਪਾਣੀ ਰੁਕਦਾ ਹੈਗਾ। ਪਾਣੀ ਰੁਕਣ ਦੇ ਕਾਰਨ ਜਿਹੜਾ ਪਿੱਛੇ ਜਿਹੜੇ ਕਮਜ਼ੋਰ ਨੱਕੇ ਹੁੰਦੇ ਨੇ ਉਹ ਸਾਰੇ ਨੱਕੇ ਉਹ ਟੁੱਟ ਜਾਂਦੇ ਨੇਗੇ। ਸੋ ਅਗਲੀ ਗੱਲਬਾਤ ਆਪਾਂ ਉੱਪਰ ਕਿਨਾਰੇ ਦੇ ਉੱਪਰ ਜਾ ਕੇ ਜਿਹੜਾ ਪਰਲੇ ਪਾਸੇ ਤੁਹਾਨੂੰ ਹਾਲਾਤ ਦਿਖਾਉਂਦੇ ਆ ਉੱਥੇ ਕਰ ਦਿਆਂਗੇ। ਤੇ ਆਪਾਂ ਹੁਣ ਇਹ ਕਿਨਾਰੇ ਕਿਨਾਰੇ ਚੱਲਦੇ ਹਾਂ ਤੇ ਅੱਗੇ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਆ। ਰਹੀ ਗੱਲ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ, ਹਰਿਆਣੇ ਦੇ ਵਿੱਚ ਚਾਂਦਪੁਰਾ ਦੇ ਕੋਲ ਪੰਜਾਬ ਸਰਕਾਰ ਦਾ ਇੱਕ ਬੰਨ੍ਹ ਹੈ, ਜੋ ਅਕਾਲੀਆਂ ਨੇ ਕਿਸੇ ਸਮੇਂ ਹਰਿਆਣੇ ਤੋਂ ਉਹ ਬੰਨ੍ਹ ਲਿਆ ਸੀ, ਕਿਉਂਕਿ ਉਹ ਬੰਨ੍ਹ ਜਿਹੜਾ ਹੈਗਾ ਹੈਗਾ ਮਾਨਸਾ, ਬਠਿੰਡਾ, ਸਰਦੂਲਗੜ੍ਹ ਇਹ ਏਰੀਏ ਨੂੰ ਕਾਫੀ ਜ਼ਿਆਦਾ ਜਿਹੜਾ ਉਹ ਨੁਕਸਾਨ ਕਰਦਾ ਹੈਗਾ ਜਦੋਂ ਉਹ ਟੁੱਟਦਾ ਹੈਗਾ, ਕਿਉਂਕਿ ਉੱਥੇ ਬਾਰਾਂ ਦਰਵਾਜ਼ੇ ਨੇ, ਬਾਰਾਂ ਤੋਂ ਵੱਧ ਹੀ ਨੇ। ਜਦੋਂ ਉਹ ਟੁੱਟਦਾ ਹੈਗਾ ਤਾਂ ਪਾਣੀ ਦੀ ਉੱਥੇ ਡਾਫ ਲੱਗ ਜਾਂਦੀ ਹੈ ਦਰਵਾਜ਼ਿਆਂ ਦੇ ਵਿੱਚ, ਦਰਵਾਜ਼ੇ ਬੰਦ ਹੋ ਜਾਂਦੇ ਨੇ, ਉਹ ਤੋਂ ਬਾਅਦ ਉਹ ਟੁੱਟਦਾ। ਨਾ ਹੀ ਮੁੱਖ ਮੰਤਰੀ ਨੇ ਉਹਦੀ ਗੱਲ ਕੀਤੀ, ਕਿਉਂਕਿ ਪਿਛਲੀ ਵਾਰ ਦੇਖਿਆ ਗਿਆ ਸੀਗਾ ਕਿ ਹਰਿਆਣਾ ਪੁਲਿਸ ਬਹਿ ਗਈ ਸੀ ਉੱਥੇ ਮੋੜ ਦੇ ਉੱਪਰ ਹਰਿਆਣੇ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ ਸੀ। ਪੰਜਾਬ ਦੇ ਲੋਕਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ ਜਾਂਦਾ ਸੀ ਕਿ ਪੰਜਾਬ ਦੇ ਲੋਕ ਅੱਗੇ ਨਹੀਂ ਜਾ ਸਕਦੇ ਹੈਗੇ ਬੰਨ ਦੇ ਉੱਪਰ, ਨਾ ਤਾਂ ਕੋਈ ਥੈਲਾ ਲਾਉਣ ਵਾਸਤੇ, ਨਾ ਕੋਈ ਮਿੱਟੀ ਲਾਉਣ ਵਾਸਤੇ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਇਹ ਵੀ ਪੁਰਾਣਾ ਬੰਨ ਹੈ ਜਿਹੜਾ ਤਕਰੀਬਨ ਸੌ ਡੇਢ ਸੌ ਫੁੱਟ ਦਾ, ਕਿੰਨਾ ਜ਼ਿਆਦਾ ਜਿਹੜਾ ਇਹ ਕਮਜ਼ੋਰ ਹੋ ਚੁੱਕਿਆ ਹੈ। ਅੱਜ ਇੱਕੀ ਜੂਨ ਹੈ, ਇੱਕੀ ਜੂਨ ਨੂੰ ਉਰੇ ਇੱਕ ਵੀ ਜਿਹੜਾ ਥੈਲਾ ਜਾਂ ਮਿੱਟੀ ਦੀ ਟਰਾਲੀ ਹਾਲੇ ਤੱਕ ਨਹੀਂ ਡੇਗੀ ਗਈ। ਤੇ ਉਹ ਥੱਲੇ ਤੁਸੀਂ ਦੇਖ ਸਕਦੇ ਹੋ ਥੈਲੇ ਰੁੜ ਕੇ ਕਿੱਥੇ ਤੱਕ ਗਏ ਹੋਏ ਨੇ। ਸੋ ਇਹ ਦ੍ਰਿਸ਼ ਹੈ ਘੱਗਰ ਦਰਿਆ ਦਾ, ਜਿੱਥੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਇੱਕ ਕੰਮ ਵਧੀਆ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨਾ ਲੋਕਾਂ ਤੋਂ ਸਲਾਹ ਲਈ, ਨਾ ਲੋਕਲ ਮੀਡੀਆ ਤੋਂ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਲਈ। ਸਗੋਂ ਲੋਕਲ ਮੀਡੀਆ ਦੇ ਪੰਜਾਬ ਦੇ ਮੁੱਖ ਮੰਤਰੀ ਨੇ ਫੋਨ ਬੰਦ ਜ਼ਰੂਰ ਕਰਵਾਤੇ ਸੀਗੇ ਕਿ ਲੋਕਲ ਮੀਡੀਆ ਉਹਨਾਂ ਨੂੰ ਕੋਈ ਸਵਾਲ ਨਾ ਪੁੱਛੇ। ਸਵਾਲ ਪੁੱਛਣੇ ਬਣਦੇ ਸੀ। ਹੁਣ ਹਰ ਹਰ ਜਗ੍ਹਾ ਦੇ ਉੱਪਰ ਘੱਗਰ ਦੇ ਵਿੱਚ ਅਜਿਹੀਆਂ ਤਸਵੀਰਾਂ ਨੇ ਜਿੱਥੇ ਘੱਗਰ ਜਾ ਕੇ ਭੀੜਾ ਹੋ ਜਾਂਦਾ ਤੇ ਪਾਣੀ ਦਾ ਲੰਘਣਾ ਮੁਸ਼ਕਿਲ ਹੋ ਜਾਂਦਾ। ਉਹਨਾਂ ਜਗ੍ਹਾ ਨੂੰ ਚੌੜਾ ਕਰਨ ਦੀ ਬਜਾਏ ਹਰ ਸਾਲ ਜਿਹੜੀ ਲੱਖਾਂ ਰੁਪਈਆਂ ਦੀ ਮਿੱਟੀ ਦੂਰ ਦੁਰਾਡੇ ਤੋਂ ਲਿਆ ਕੇ, ਕਦੇ ਉਰੋਂ ਵੀਹ ਕਿਲੋਮੀਟਰ ਪੱਚੀ ਕਿਲੋਮੀਟਰ ਤੋਂ ਲਿਆ ਕੇ ਘੱਗਰ ਦੇ ਕਿਨਾਰਿਆਂ ਦੇ ਉੱਪਰ ਪਾਈ ਜਾਂਦੀ ਹੈ। ਜੇ ਇਹੀ ਮਿੱਟੀ ਘੱਗਰ ਦਰਿਆ ਦੇ ਵਿੱਚੋਂ ਨਿਕਲ ਕੇ ਬਾਹਰ ਕਿਨਾਰਿਆਂ ਤੇ ਪੈ ਜੇ, ਨਾਲੇ ਖਰਚ ਬਚੂ, ਨਾਲੇ ਪੈਸੇ ਤੇ ਨਾਲੇ ਸਮਾਂ।
ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਬਚਦੀਆਂ ਨੇ, ਪਰ ਮੁੱਖ ਮੰਤਰੀ ਨੇ ਕਿਸੇ ਦੀ ਸਲਾਹ ਨਹੀਂ ਲਈ। ਹੁਣ ਇਹ ਇੱਥੋਂ ਲੈ ਕੇ ਹਰਿਆਣੇ ਦੇ ਬਾਰਡਰ ਤੱਕ ਘੱਗਰ ਦੇ ਹੀ ਹਾਲਾਤ ਨੇ। ਜੇ ਇਹਨੂੰ ਅੰਦਰੋਂ ਮਿੱਟੀ ਕੱਢੀ ਜਾਵੇ, ਇਹਨੂੰ ਅੰਦਰੋਂ ਚੌੜਾ ਕੀਤਾ ਜਾਵੇ, ਤਾਂ ਲੋਕਾਂ ਨੂੰ ਜਿਹੜਾ ਨੁਕਸਾਨ ਤੋਂ ਉਹ ਬਚਾਇਆ ਜਾ ਸਕਦਾ ਹੈ। ਪਰ ਨਹੀਂ, ਮੁੱਖ ਮੰਤਰੀ ਨੇ ਆਪਣੀ ਜਿਹੜੀ ਜਿੱਦ ਉਹ ਪੁਗਾਉਣੀ ਸੀ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਉਹ ਤੁਰਦੇ ਬਣੇ। ਨਾ ਤਾਂ ਉਹਨਾਂ ਨੇ ਕਿਸੇ ਦੀ ਸਲਾਹ ਲਈ, ਨਾ ਘੱਗਰ ਦੇ ਹਾਲਾਤਾਂ ਬਾਰੇ ਉਹਨਾਂ ਨੇ ਸਹੀ ਜਾਣਕਾਰੀ ਲਈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋਗੇ, ਕਮੈਂਟ ਕਰਕੇ।